ਬਹੁਤ ਸਮਾਂ ਪਹਿਲਾਂ ਇੱਕ ਸੰਘਣੇ ਜੰਗਲ ਦੇ ਵਿੱਚ ਗਜਰਾਜ ਨਾਮ ਦਾ ਇੱਕ ਵੱਡਾ ਹਾਥੀ ਰਹਿੰਦਾ ਸੀ। ਗਜਰਾਜ ਨੂੰ ਆਪਣੀ ਤਾਕਤ ਤੇ ਬਹੁਤ ਮਾਣ ਸੀ। ਉਹ ਹਰ ਰੋਜ਼ ਜੰਗਲ ਦੇ ਛੋਟੇ ਜਾਨਵਰਾਂ ਨੂੰ ਡਰਾਉਂਦਾ ਸੀ ਅਤੇ ਉਹਨਾਂ ਨੂੰ ਆਪਣੀ ਤਾਕਤ ਵਿਖਾਉਂਦਾ ਸੀ। ਸਾਰੇ ਜਾਨਵਰ ਉਸ ਤੋਂ ਡਰਦੇ ਸਨ, ਪਰ ਕਿਸੇ ਨੇ ਉਸ ਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਕੀਤੀ। ਇੱਕ ਦਿਨ ਮਨੀ ਨਾਮ ਦਾ ਇੱਕ ਛੋਟਾ ਅਤੇ ਬੁੱਧੀਮਾਨ ਚੂਹਾ ਜੰਗਲ ਦੇ ਵਿੱਚ ਆਇਆ। ਮਨੀ ਨੇ ਦੇਖਿਆ ਕਿ ਹਾਥੀ ਹਰ ਰੋਜ਼ ਛੋਟੇ ਜਾਨਵਰਾਂ ਨੂੰ ਪਰੇਸ਼ਾਨ ਕਰਦਾ ਸੀ। ਉਸਨੇ ਸੋਚਿਆ ਕਿ ਜੇ ਸਰੀਰਕ ਤਾਕਤ ਦੇ ਨਾਲ ਨਹੀਂ ਤਾਂ ਹਾਥੀ ਨੂੰ ਬੁੱਧੀ ਦੇ ਨਾਲ ਸਮਝਾਇਆ ਜਾ ਸਕਦਾ ਹੈ। ਮਨੀ ਗਜਰਾਜ ਦੇ ਕੋਲ ਗਿਆ ਅਤੇ ਕਿਹਾ, ਗਜਰਾਜ ਭਾਈ, ਤੁਸੀਂ ਬਹੁਤ ਤਾਕਤਵਰ ਹੋ, ਪਰ ਕੀ ਤੁਹਾਨੂੰ ਪਤਾ ਹੈ ਕਿ ਅਸਲ ਤਾਕਤ ਸਰੀਰਕ ਤਾਕਤ ਵਿੱਚ ਨਹੀਂ, ਸਗੋਂ ਬੁੱਧੀ ਅਤੇ ਗਿਆਨ ਵਿੱਚ ਹੈ? ਗਜਰਾਜ ਹੱਸਿਆ ਅਤੇ ਕਿਹਾ, ਤੂੰ ਇੱਕ ਛੋਟਾ ਜਿਹਾ ਚੂਹਾ ਮੈਨੂੰ ਸਿਆਣਪ ਦੀਆਂ ਗੱਲਾਂ ਸਿਖਾ ਰਿਹਾ ਹੈ। ਤੇਰੀ ਬੁੱਧੀ ਮੇਰੀ ਤਾਕਤ ਦੇ ਸਾਹਮਣੇ ਕੁਝ ਨਹੀਂ ਕਰ ਸਕਦੀ। ਮਨੀ ਨੇ ਸ਼ਾਂਤੀ ਦੇ ਨਾਲ ਕਿਹਾ, ਜੇ ਤੁਸੀਂ ਮੈਨੂੰ ਇੱਕ ਮੌਕਾ ਦਿਓ ਤਾਂ ਮੈਂ ਤੁਹਾਨੂੰ ਸਾਬਿਤ ਕਰ ਸਕਦਾ ਹਾਂ ਕਿ ਗਿਆਨ ਅਤੇ ਸਮਝ ਸਭ ਤੋਂ ਵੱਡੀ ਸ਼ਕਤੀ ਹੈ। ਗਜਰਾਜ ਨੇ ਮਨੀ ਦੀ ਗੱਲ ਮੰਨ ਲਈ ਅਤੇ ਕਿਹਾ, ਠੀਕ ਹੈ, ਮੈਨੂੰ ਦੱਸੋ ਕਿਵੇਂ? ਮਨੀ ਗਜਰਾਜ ਨੂੰ ਇੱਕ ਡੂੰਘੀ ਖਾਈ ਤੇ ਲੈ ਗਿਆ ਅਤੇ ਕਿਹਾ, ਆਪਣੀ ਤਾਕਤ ਲਗਾਓ ਅਤੇ ਮੈਨੂੰ ਦਿਖਾਓ ਕਿ ਇਸ ਖਾਈ ਨੂੰ ਕਿਵੇਂ ਪਾਰ ਕਰਨਾ ਹੈ। ਹਾਥੀ ਨੇ ਆਪਣੀ ਪੂਰੀ ਤਾਕਤ ਦੇ ਨਾਲ ਕੋਸ਼ਿਸ਼ ਕੀਤੀ, ਪਰ ਉਹ ਖਾਈ ਦੇ ਨੇੜੇ ਰੁਕ ਗਿਆ ਕਿਉਂਕਿ ਖਾਈ ਬਹੁਤ ਡੂੰਘੀ ਅਤੇ ਚੌੜੀ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਸ ਦੇ ਵਿੱਚੋਂ ਕਿਵੇਂ ਲੰਘੇ। ਫਿਰ ਮਨੀ ਨੇ ਕਿਹਾ ਕਿ ਹੁਣ ਦੇਖੋ ਗਿਆਨ ਕਿਵੇਂ ਕੰਮ ਆਉਂਦਾ ਹੈ। ਮਨੀ ਨੇ ਆਲੇ-ਦੁਆਲੇ ਦੇ ਦਰੱਖਤਾਂ ਦੀਆਂ ਟਾਹਣੀਆਂ ਵੱਲ ਦੇਖਿਆ ਅਤੇ ਉਹਨਾਂ ਨੂੰ ਆਪਸ ਦੇ ਵਿੱਚ ਜੋੜ ਕੇ ਇੱਕ ਪੁਲ ਬਣਾਇਆ। ਉਸਨੇ ਉਸ ਪੁਲ ਦੀ ਵਰਤੋਂ ਕੀਤੀ ਅਤੇ ਆਸਾਨੀ ਦੇ ਨਾਲ ਖਾਈ ਪਾਰ ਕੀਤੀ। ਗਜਰਾਜ ਹੈਰਾਨ ਸੀ। ਉਸ ਨੂੰ ਅਹਿਸਾਸ ਹੋਇਆ ਕਿ ਭਾਵੇਂ ਉਸ ਦੀ ਤਾਕਤ ਬਹੁਤ ਜ਼ਿਆਦਾ ਸੀ, ਪਰ ਬੁੱਧੀ ਤੋਂ ਬਿਨਾਂ ਇਸ ਦਾ ਕੋਈ ਫਾਇਦਾ ਨਹੀਂ। ਗਜਰਾਜ ਨੇ ਮਨੀ ਤੋਂ ਮੁਆਫੀ ਮੰਗੀ ਅਤੇ ਕਿਹਾ ਕਿ ਮੈਂ ਸਮਝ ਗਿਆ ਹਾਂ ਕਿ ਅਸਲ ਸ਼ਕਤੀ ਸਰੀਰਕ ਤਾਕਤ ਵਿੱਚ ਨਹੀਂ, ਸਗੋਂ ਗਿਆਨ ਅਤੇ ਸਮਝ ਦੇ ਵਿੱਚ ਹੈ। ਅੱਜ ਤੁਸੀਂ ਮੈਨੂੰ ਸਿਖਾਇਆ ਕਿ ਗਿਆਨ ਸਭ ਤੋਂ ਵੱਡੀ ਸ਼ਕਤੀ ਹੈ। ਉਸ ਦਿਨ ਤੋਂ ਗਜਰਾਜ ਨੇ ਛੋਟੇ ਜਾਨਵਰਾਂ ਨੂੰ ਤੰਗ ਕਰਨਾ ਬੰਦ ਕਰ ਦਿੱਤਾ ਅਤੇ ਮਨੀ ਦੇ ਨਾਲ ਦੋਸਤੀ ਕਰ ਲਈ। ਹੁਣ ਉਹ ਜਾਣਦਾ ਸੀ ਕਿ ਸਾਰੀਆਂ ਸਮੱਸਿਆਵਾਂ ਸਿਰਫ ਬੁੱਧੀ ਦੇ ਨਾਲ ਹੀ ਹੱਲ ਹੋ ਸਕਦੀਆਂ ਨੇ। ਤੇ ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਸਰੀਰਕ ਤਾਕਤ ਤੋਂ ਵੱਧ ਬੁੱਧੀ ਅਤੇ ਗਿਆਨ ਮਹੱਤਵਪੂਰਨ ਹਨ। ਜੇਕਰ ਸਾਡੇ ਕੋਲ ਸਮਝ ਅਤੇ ਗਿਆਨ ਹੈ ਤਾਂ ਅਸੀਂ ਕਿਸੇ ਵੀ ਮੁਸ਼ਕਿਲ ਦਾ ਸਾਹਮਣਾ ਕਰ ਸਕਦੇ ਹਾਂ ਅਤੇ ਉਸ ਨੂੰ ਦੂਰ ਕਰ ਸਕਦੇ ਹਾਂ।